ਵਿੱਚ ਭਰਾਵੋ ਕੋਈ ਇਹੋ ਜਿਹਾ ਕਿਸਾਨ ਨਹੀਂ ਹੈਗਾ ਵੀ ਜਿਹੜਾ ਪੰਜ ਜਾਂ ਪੰਜ ਏਕੜਾਂ ਦਾ ਮਾਲਕ ਹੋਵੇ। ਉੱਥੇ ਭਰਾਵੋ ਬਹੁਤ ਵੱਡੇ ਵੱਡੇ ਫਾਰਮ ਨੇ, ਉਹਨਾਂ ਫਾਰਮਾਂ ਦੇ ਵੱਡੇ ਵੱਡੇ ਜਿਹੜੇ ਜ਼ਿਮੀਂਦਾਰ ਨੇ ਭਰਾਵੋ, ਉਹ ਬਹੁਤ ਵੱਡੇ ਅਮੀਰ ਨੇ।
ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰੀਕਾ ਦਾ ਰਾਸ਼ਟਰਪਤੀ ਟਰੰਪ ਮੁਰਦਾਬਾਦ। ਦੇਸ਼ਾਂ ਤੇ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਤੇ ਟਰੰਪ ਦੀ ਜੋੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜ ਮੁਲਕਾਂ
ਦੱਬਣ ਦੀ ਕੋਸ਼ਿਸ਼ ਇਹ ਹੈ, ਜੋ ਵੱਡੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਵਿੱਚ ਸਰਕਾਰ ਭੁਗਤਦੀ ਹੈ, ਕਿਉਂਕਿ ਉਹ ਪੰਦਰਾਂ ਪਰਸੈਂਟ ਲੋਕ ਨੇ, ਉਹਦੇ ਕਰਕੇ ਉਹਨਾਂ ਨੂੰ ਮਾਲੋ ਮਾਲ ਕਰਨਾ ਹੈ। ਸਾਰਾ ਕਾਰੋਬਾਰ ਹੈ ਕਿਹੜਾ ਪ੍ਰਾਈਵੇਟ ਕਰਕੇ ਉਹਨਾਂ ਦੇ ਹੱਥਾਂ ਦੇ ਕੇ ਕਿਸਾਨ, ਮਜ਼ਦੂਰ, ਜੋ ਵੀ ਛੋਟੇ ਦੁਕਾਨਦਾਰ ਨੇ, ਇਹਨਾਂ ਨੂੰ ਫੇਲ ਕਰਕੇ ਆਪਦੇ ਕੰਟਰੋਲ 'ਚ ਕਰਕੇ ਰੱਖਣਾ ਚਾਹੁੰਦੇ ਨੇ। ਉਹਦੇ ਕਰਕੇ ਉਹ ਨੀਤੀਆਂ ਜੋ ਵੀ ਪ੍ਰੋਗਰਾਮ ਨੇ ਉਹਨਾਂ ਨੂੰ ਲਾਗੂ ਕਰਦੇ ਨੇ।
ਤੁਹਾਡੀ ਕੀ ਮੰਗ ਹੈ ਸਰਕਾਰ ਤੋਂ?
ਸਾਡੀ ਮੰਗ ਇਹੀ ਹੈ ਵੀ ਜੋ ਇਕਾਨਵੇਂ ਵਾਲੀਆਂ ਇਹਨਾਂ ਦੇ ਸਮਝੌਤੇ ਹੋਏ ਨੇ ਉਹ ਰੱਦ ਕੀਤੇ ਜਾਣ। ਕਿਸਾਨਾਂ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਸਾਰਿਆਂ ਦੇ ਹੱਕਾਂ, ਜੋ ਹੱਕ ਨੇ ਉਹਨਾਂ ਦੇ, ਉਹ ਦਿੱਤੇ ਜਾਣ, ਤਾਂ ਕਿ ਸਾਰੇ ਦੁਕਾਨਦਾਰ, ਮੁਲਾਜ਼ਮ, ਕਿਸਾਨ ਖੁਸ਼ਹਾਲ ਹੋਣ, ਆਪਦਾ ਕਿਰਤ ਕਰਨ ਤੇ ਆਪਦਾ ਪੇਟ ਅ, ਭਰਨ। ਉਹਦੇ ਕਰਕੇ ਇਹ ਆਪਦੀ ਆਜ਼ਾਦੀ, ਜੋ ਸਾਨੂੰ ਆਜ਼ਾਦੀ ਮਿਲੀ ਹੈ, ਉਹ ਆਜ਼ਾਦੀ ਦੇ ਹਿਸਾਬ ਨਾਲ ਇਹ ਜ਼ਿੰਦਗੀ ਜਿਉਣ। ਉਹਦੇ ਕਰਕੇ ਅਸੀਂ ਸੰਘਰਸ਼ ਕਰਦੇ ਹਾਂ, ਸੰਘਰਸ਼ ਸਾਡਾ ਜਾਰੀ ਰਹੂਗਾ।
ਉਹਨਾਂ ਨੇ ਜਿਹੜਾ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਆਪਣੀਆਂ ਨੀਤੀਆਂ ਤੀਆਂ, ਉਹ ਸਾਡੇ ਦੇਸ਼ ਉੱਪਰ ਸਮਝੌਤਾ ਕੀਤਾ ਸੀ ਉਹਨਾਂ ਨੇ। ਜਦ ਹੁਣ ਉਹ ਨੀਤੀਆਂ ਉਹ ਲਾਗੂ ਕਰ ਰਹੇ ਨੇ, ਜਿਹੜੀਆਂ ਅਸੀਂ ਕਿਸਾਨ ਮੰਗਾਂ ਮੰਗ ਰਹੇ ਹਾਂ ਵੀ ਸਾਨੂੰ ਐਮਐਸਪੀ ਦਾ ਕਾਨੂੰਨ ਬਣਨਾ ਚਾਹੀਦਾ, ਪਰ ਉਹ ਸਾਡੀਆਂ ਗੱਲਾਂ ਬਿਲਕੁਲ ਨਹੀਂ ਸੁਣ ਰਹੇ। ਅਸੀਂ ਤਾਂ ਕਹਿੰਦੇ ਵੀ ਉਹਨਾਂ ਵਾਲੀਆਂ ਜ਼ਮੀਨਾਂ ਨੇ ਜਿਹੜੀਆਂ ਵੱਡੇ ਸਾਮਰਾਜਾਂ ਵਾਲੀਆਂ, ਜਿਵੇਂ ਕਿ ਸਤਾਰਾਂ ਏਕੜ ਦਾ ਕਾਨੂੰਨ ਬਣਿਆ ਸੀਗਾ, ਅਸੀਂ ਤਾਂ ਕਹਿੰਦੇ ਵੀ ਉਹ ਜ਼ਮੀਨਾਂ ਸਤਾਰਾਂ ਏਕੜ ਦਾ ਕਾਨੂੰਨ ਬਣੇ, ਉਹ ਜ਼ਮੀਨਾਂ ਲੋਕਾਂ ਵਿੱਚ ਵੰਡੀਆਂ ਜਾਣ। ਪਰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਸਾਨੂੰ ਰੇਟ ਰੂਟ ਨਹੀਂ ਦੇਣਾ ਚਾਹੁੰਦੀਆਂ, ਉਹ ਸਾਡੀਆਂ ਮੰਗਾਂ ਨਹੀਂ ਮੰਨਣੀਆਂ ਚਾਹੁੰਦੇ, ਉਹ ਸਾਡੀਆਂ ਜ਼ਮੀਨਾਂ ਨੂੰ ਜਾਂਦੀ ਹੜੱਪਣਾ ਚਾਹੁੰਦੇ ਨੇ। ਜਿਵੇਂ ਭਾਰਤਮਾਲਾ ਵਰਗੀਆਂ ਸੜਕਾਂ ਕੱਢ ਰਹੇ ਨੇ, ਉਹ ਸੜਕਾਂ ਦੇ ਉੱਪਰ ਅਸੀਂ ਨਹੀਂ ਚੜ੍ਹ ਸਕਦੇ। ਉਹਨਾਂ ਦੇ ਉੱਪਰ ਜਿਹੜੇ ਇਹ ਵਪਾਰੀ ਨੇ, ਬਾਹਰਲੇ ਦੇਸ਼ ਨੇ, ਉਹ ਵਪਾਰ ਕਰਨੇ ਨੇ। ਉਹਨਾਂ ਦੇ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਨੇ, ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਉਹ ਕਾਰਪੋਰੇਟ ਘਰਾਣੇ ਨੇ ਜਿਹੜੇ ਉਹਨਾਂ ਦੀਆਂ ਮੰਗਾਂ ਮੰਨ ਰਹੀ ਹੈ। ਉਹਨਾਂ ਦੇ ਕਰਜ਼ੇ ਨੇ ਜਿਹੜੇ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਨੇ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਕੋਈ ਕਰਜ਼ੇ ਮਾਫ ਨਹੀਂ ਕੀਤੇ ਜਾਂਦੇ। ਇਸ ਕਰਕੇ ਸਰਕਾਰ ਜਿਹੜੀ ਸਾਡੀਆਂ ਮੰਗਾਂ ਨੇ ਬਿਲਕੁਲ ਨਹੀਂ ਮੰਨ ਰਹੀ। ਸਾਡੇ ਨਾਲ ਸਮੇਂ ਹਰੇਕ ਵਾਰੀ ਧੋਖਾ ਹੀ ਹੋ ਰਿਹਾ ਹੈ। ਚਾਹੇ ਵੋਟਾਂ ਵੇਲੇ ਇਹ ਸਾਡੇ ਨਾਲ ਵਾਅਦਾ ਕਰ ਲੈਂਦੇ ਨੇ ਵੀ ਅਸੀਂ ਜਿਹੜੇ ਕਿਸਾਨ ਨੇ, ਕਿਸਾਨਾਂ ਦੀਆਂ ਮੰਗਾਂ ਅਸੀਂ ਮੰਨਾਂਗੇ, ਅਸੀਂ ਇੱਥੇ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਪਰ ਵੋਟਾਂ ਲੈ ਕੇ ਜਾਂਦੀ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਮੰਨੀ ਜਾਂਦੀ, ਉਹ ਹੀ ਕਾਰਪੋਰੇਟ ਘਰਾਣੇ ਦੀ ਗੱਲ ਮੰਨੀ ਜਾ ਰਹੀ ਹੈ।